ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਇਸ ਸਮੇਂ ਮੌਜੂਦਾ ਜਥੇਦਾਰ ਸਾਹਿਬਾਨ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜੋ ਸਾਡੇ ਪਾਸ ਉਚੇਚੇ ਤੌਰ ਤੇ ਸਾਡੇ ਸੱਦੇ ਤੇ ਉੱਤੇ ਅਮਰੀਕਾ ਇੱਥੇ ਨਿਊਯਾਰਕ ਦੀ ਫੇਰੀ ਤੇ ਪਹੁੰਚੇ, ਅਸੀਂ ਅਮਰੀਕਾ ਦੀ ਨਿਊਯਾਰਕ ਦੀ ਸੰਗਤ ਵੱਲੋਂ ਜੀ ਆਇਆਂ ਆਖਦੇ ਹਾਂ।
ਇੱਥੋਂ ਤੱਕ ਇਹ ਲੋਕ ਸਾਡੇ ਅੰਦਰ ਘੁਸਪੈਠ ਕਰ ਚੁੱਕੇ ਨੇ। ਇਹਨਾਂ ਚਿਹਰਿਆਂ ਤੋਂ ਸਾਨੂੰ ਗੁਰਮੁਖੋ ਸੁਚੇਤ ਹੋਣ ਦੀ ਲੋੜ ਹੈ। ਸਿਮਰਨ ਕਰਨਾ ਕਹਿੰਦੇ ਰਿਪੀਟੇਸ਼ਨ ਹੈ, ਨਹੀਂ ਕਰਨਾ ਚਾਹੀਦਾ। ਹੁਣੇ ਤੁਸੀਂ ਜਾਪ ਕੀਤਾ ਹੈ, ਸੁਖਮਨੀ ਸਾਹਿਬ ਜੀ ਦੀ ਪਹਿਲੀ ਅਸ਼ਟਪਦੀ ਸਾਰੀ ਸਿਮਰਨ ਤੇ ਹੈ। ਜੇਕਰ ਸਿਮਰਨ ਕਰਨਾ ਰਿਪੀਟੇਸ਼ਨ ਹੈ ਤੇ ਸਾਹ ਲੈਣਾ ਰਿਪੀਟੇਸ਼ਨ ਨਹੀਂ, ਪ੍ਰਸ਼ਾਦਾ ਛਕਣਾ ਰਿਪੀਟੇਸ਼ਨ ਨਹੀਂ।
ਨਿਊਯਾਰਕ ਫੇਰੀ ਤੇ ਪੁੱਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਗਿਆਨੀ ਰਘੁਬੀਰ ਸਿੰਘ ਜੀ ਨਿਊਯਾਰਕ ਦੇ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਹਿੱਕਸਵਿਲ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੇ। ਗੁਰੂ ਘਰ ਵੱਲੋਂ ਗਿਆਨੀ ਭੁਪਿੰਦਰ ਸਿੰਘ ਜੀ ਅਤੇ ਸਮੂਹ ਸੰਗਤ ਵੱਲੋਂ ਸਿੰਘ ਸਾਹਿਬ ਗਿਆਨੀ ਰਘੁਵੀਰ ਸਿੰਘ ਜੀ ਦਾ ਨਿੱਘਾ ਸਵਾਗਤ ਕਰਦਿਆਂ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਗਿਆਨੀ ਰਘੁਵੀਰ ਸਿੰਘ ਜੀ, ਜੋ ਬੀਤੇ ਦਿਨੀ ਆਪਣੀ ਅਮਰੀਕਾ ਫੇਰੀ ਦੇ ਦੌਰਾਨ ਨਿਊਯਾਰਕ ਦੇ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਹਿੱਕਸਵਿਲ ਵਿਖੇ ਨਤਮਸਤਕ ਹੋਣ ਲਈ ਪਹੁੰਚੇ। ਇਸ ਵਿਸ਼ੇਸ਼ ਮੌਕੇ ਤੇ ਗੁਰਦੁਆਰਾ ਸ਼ਹੀਦਾਂ ਵੱਲੋਂ ਗਿਆਨੀ ਭੁਪਿੰਦਰ ਸਿੰਘ ਅਤੇ ਸਮੂਹ ਸੰਗਤ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਸਾਧ ਸੰਗਤ ਨੂੰ ਸੰਬੋਧਨ ਕਰਦਿਆਂ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਵੱਲੋਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜੀਵਨ ਅਤੇ ਉਹਨਾਂ ਦੀ ਸ਼ਹਾਦਤ ਬਾਰੇ ਸੰਗਤ ਨਾਲ ਵਿਚਾਰ ਸਾਂਝੇ ਕੀਤੇ। ਉਹਨਾਂ ਨੇ ਦੱਸਿਆ ਕਿ ਕਿਵੇਂ ਸ਼ਹੀਦ ਬਾਬਾ ਦੀਪ ਸਿੰਘ ਜੀ ਤਖਤ ਸ਼੍ਰੀ ਦਮਦਮਾ ਸਾਹਿਬ ਤੋਂ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਕੇ ਤੁਰੇ ਤੇ ਕਿਵੇਂ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਤੇ ਆਪਣਾ ਸੀਸ ਹਰਮੰਦਰ ਸਾਹਿਬ ਭੇਟ ਕੀਤਾ।
ਸਤਿਗੁਰੂ ਕਹਿੰਦੇ, ਜੇ ਤੂੰ ਤਾਰੂ ਪਾਣ ਤਾਹੂ ਪੁੱਛ ਤਿੜਨ ਕਲ, ਤਾਹੂ ਖਰੇ ਸੁਜਾਨ ਵੰਝਾਂ ਇੰਨੀ ਕੱਪਰੀ। ਕਿ ਜੇਕਰ ਤੂੰ ਪਾਣੀਆਂ ਦਾ ਤਾਰੂ ਬਣਦਾ ਹੈ, ਜੇਕਰ ਤੂੰ ਤਰਨ ਦੀ ਕਲਾ ਸਿੱਖਣੀ ਹੈ, ਤੇ ਤੈਨੂੰ ਉਹਨਾਂ ਦੇ ਕੋਲ ਬੈਠਣਾ ਪਏਗਾ ਜਿਹੜੇ ਤਰਨਾ ਜਾਣਦੇ ਨੇ। ਜੇਕਰ ਤਰਨਾ ਨਹੀਂ ਜਾਣਦੇ, ਉਹਨਾਂ ਦੇ ਕੋਲੋਂ ਤਰਨ ਦੀ ਕਲਾ ਸਿੱਖੀ ਨਹੀਂ ਜਾ ਸਕਦੀ। ਜੇ ਤੂੰ ਤਾਰੂ ਪਾਣ ਤਾਹੂ ਪੁੱਛ ਤਿੜਨ ਕਲ, ਤਾਹੂ ਖਰੇ ਸੁਜਾਨ ਵੰਜਾ ਇੰਨੀ ਕੱਪਰੀ, ਕਹਿੰਦੇ ਜਿਹੜੀ ਘੁੰਮਣ ਘੇਰੀ ਹੈ, ਜਿਸ ਘੁੰਮਣ ਘੇਰੀ ਵਿੱਚ ਅਸੀਂ ਸਾਰੇ ਅਕਸਰ ਫਸ ਜਾਂਦੇ ਹਾਂ, ਉਸ ਘੁੰਮਣ ਘੇਰੀ ਵਿੱਚੋਂ ਬਚ ਕੇ ਜੇ ਤੂੰ ਨਿਕਲ ਜੇ ਤੇ ਮੈਂ ਤੈਨੂੰ ਬਹੁਤ ਖਰਾ ਸਿਆਣਾ ਸਮਝਾਂ। ਤਾਹੂ ਖਰੇ ਸੁਜਾਨ ਵੰਝਾ ਇੰਨੀ ਕੱਪਰੀ, ਜੇਕਰ ਇਸ ਕੱਪਰੀ ਚੋਂ, ਇਸ ਘੁੰਮਣ ਘੇਰੀ ਚੋਂ ਬਚ ਕੇ ਜੀਵ ਨਿਕਲ ਜਾਏ ਤੇ ਸਤਿਗੁਰ ਕਹਿੰਦੇ ਉਹ ਬੜਾ ਸਿਆਣਾ ਹੈ, ਉਹ ਖਰਾ ਸੁਜਾਨ ਹੈ। ਔਰ ਜੋ ਗੁਰੂ ਕੀ ਗੁਰਮੁਖੋ ਸੰਗਤ ਹੈ, ਉਹ ਸਾਨੂੰ ਤਰਨ ਦੀ ਕਲਾ ਸਿਖਾਉਂਦੀ ਹੈ। ਗੁਰੂ ਸਾਨੂੰ ਤਰਨ ਦੀ ਕਲਾ ਸਿਖਾਉਂਦਾ ਹੈ ਕਿ ਇਸ ਸਾਗਰ ਵਿੱਚੋਂ ਤਰਿਆ ਕਿਵੇਂ ਜਾ ਸਕਦਾ ਹੈ। ਅਕਸਰ ਆਪਾਂ ਕੋਈ ਸੁਣਦੇ ਹਾਂ ਨਾ ਜਾਂ ਪੜ੍ਹਦੇ ਹਾਂ, ਕਿਤੇ ਕਿਤੇ ਕੋਈ ਕੋਈ ਸਾਗਰ ਤਰਦਿਆਂ ਹੋਇਆਂ ਕੋਈ ਕੋਈ ਜਹਾਜ਼ ਡੁੱਬ ਜਾਂਦਾ, ਕੋਈ ਕੋਈ ਜਹਾਜ਼ ਕਿਸ਼ਤੀ ਡੁੱਬ ਜਾਂਦੀ ਹੈ। ਅਕਸਰ ਸਾਰੇ ਜਹਾਜ਼ ਇੱਕ ਮੰਜ਼ਿਲ ਤੋਂ ਚੱਲ ਕੇ ਦੂਜੀ ਮੰਜ਼ਿਲ ਤੇ ਪਹੁੰਚ ਜਾਂਦੇ ਨੇ, ਜਿਹੜੇ ਆਪਾਂ ਜਹਾਜ਼ ਦੁਨਿਆਵੀ ਜਹਾਜ਼ ਸਮੁੰਦਰਾਂ 'ਚ ਤਰਦੇ ਹੋਏ ਦੇਖਦੇ ਹਾਂ। ਇਸ ਬਾਹਰੀ ਸਮੁੰਦਰ ਦੇ ਵਿੱਚ ਕੋਈ ਕੋਈ ਜਹਾਜ਼ ਕਦੇ ਕਦੇ ਡੁੱਬਦਾ ਹੈ, ਲੇਕਿਨ ਜਿਹੜਾ ਸੰਸਾਰ ਸਮੁੰਦਰ ਹੈ ਇਹਦੇ ਵਿੱਚ ਕਦੇ ਕਦੇ ਕੋਈ ਕੋਈ ਪਾਰ ਲੰਘਦਾ ਨਹੀਂ ਤੇ ਸਾਰੇ ਦੇ ਸਾਰੇ ਡੁੱਬ ਜਾਂਦੇ ਨੇ।
ਵਾਹ।
ਇਸ ਸਾਗਰ ਦੇ ਵਿੱਚੋਂ ਕਿਵੇਂ ਤਰਨਾ ਹੈ, ਕਿਵੇਂ ਬਚ ਕੇ ਨਿਕਲਣਾ ਹੈ, ਇਹਦੀ ਜਿਹੜੀ ਕਲਾ ਹੈ, ਸਤਿਗੁਰੂ ਕਹਿੰਦੇ ਇਹੋ ਸਾਗਰ ਸੋਈ ਤਰੈ ਜੋ ਹਰ ਗੁਣ ਗਾਏ, ਸਾਧ ਸੰਗਤ ਕੈ ਸੰਗ ਵਸੈ ਵਡਭਾਗੀ ਪਾਏ।
ਵੱਡ ਭਾਗੀ।
ਇਹ ਜਿਹੜੀ ਤਰਨ ਦੀ ਕਲਾ ਹੈ, ਇਹ ਗੁਰਮੁਖੋ ਕੇਵਲ ਤੇ ਕੇਵਲ ਸਾਨੂੰ ਸਤ ਸੰਗਤ ਦੇ ਵਿੱਚੋਂ ਪ੍ਰਾਪਤ ਹੋ ਸਕਦੀ ਹੈ। ਸ਼ਹੀਦਾਂ ਦੀ ਯਾਦ ਵਿੱਚ ਬਣੇ ਹੋਏ ਸਥਾਨ ਤੇ ਆਪ ਜੀ ਜੁੜ ਬੈਠੇ ਹੋ। ਗੁਰਮੁਖੋ ਜਿਹੜੇ ਕੌਮ ਤੇ ਸ਼ਹੀਦ ਨੇ, ਇਹਨਾਂ ਸ਼ਹੀਦਾਂ ਨੂੰ ਕਦੇ ਗੁਰੂ ਤੋਂ ਵੱਖ ਕਰਕੇ ਨਹੀਂ ਦੇਖਿਆ ਜਾ ਸਕਦਾ। ਅਕਸਰ ਇਹ ਪ੍ਰਚਾਰ ਕੀਤਾ ਜਾਂਦਾ ਹੈ, ਕਿਉਂਕਿ ਸੰਗਤਾਂ ਸ਼ਹੀਦਾਂ ਦੇ ਸਥਾਨਾਂ ਤੇ ਜੁੜਦੀਆਂ ਨੇ। ਬਾਬਾ ਜੀ ਦਾ ਸਥਾਨ ਹੈ ਅੰਮ੍ਰਿਤਸਰ ਸਾਹਿਬ ਦੇ ਵਿੱਚ, ਜਿੱਥੇ ਬਾਬਾ ਜੀ ਦੇ ਸੰਸਕਾਰ ਕੀਤੇ ਗਏ। ਗੁਰੂ ਰਾਮਦਾਸ ਜੀ ਮਹਾਰਾਜ ਦੀ ਪਰਿਕਰਮਾ ਦੇ ਵਿੱਚ ਬਾਬਾ ਜੀ ਦਾ ਸਥਾਨ ਹੈ, ਜਿੱਥੇ ਸੰਗਤ ਦੀ ਬਹੁਤ ਵੱਡੀ ਆਸਥਾ ਹੈ। ਇੱਕ ਪ੍ਰਚਾਰ ਕੀਤਾ ਜਾਂਦਾ ਹੈ ਕਿ ਬਾਬਾ ਦੀਪ ਸਿੰਘ ਨੂੰ ਹਾਈਲਾਈਟ ਕੀਤਾ ਜਾ ਰਿਹਾ ਤੇ ਗੁਰੂ ਰਾਮਦਾਸ ਜੀ ਨੂੰ ਥੱਲੇ ਕੀਤਾ ਜਾ ਰਿਹਾ। ਇੱਕ ਪ੍ਰਾਪੇਗੰਡਾ ਹੈ, ਇਹ ਇੱਕ ਭੰਡੀ ਪ੍ਰਚਾਰ ਹੈ। ਸ਼ਹੀਦ ਕਦੇ ਆਪਣੇ ਗੁਰੂ ਤੋਂ ਵੱਖ ਨਹੀਂ, ਜਿਹੜੇ ਆਪਣੇ ਗੁਰੂ ਤੋਂ ਆਪਾ ਕੁਰਬਾਨ ਕਰਦੇ ਨੇ ਉਹ ਗੁਰੂ ਦੀ ਗੋਦ ਵਿੱਚ ਪ੍ਰਵਾਨ ਹੁੰਦੇ ਨੇ।
ਵਾਹਿਗੁਰੂ।
ਬਾਬਾ ਜੀ ਅਰਦਾਸ ਕਰਕੇ ਚੱਲੇ ਸਨ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਕਿ ਸਤਿਗੁਰੂ ਗੁਰੂ ਰਾਮਦਾਸ ਜੀ ਮਹਾਰਾਜ, ਕੋਈ ਤੇਰੇ ਦਰ ਤੇ ਕੋਈ ਵਸਤੂ ਚੜਾਉਂਦਾ ਹੈ, ਕੋਈ ਕੋਈ ਵਸਤੂ ਚੜਾਉਂਦਾ ਹੈ, ਕੋਈ ਰਾਸ਼ਨ ਲੈ ਕੇ ਆਉਂਦਾ ਹੈ, ਕੋਈ ਬਸਤਰ ਲੈ ਕੇ ਆਉਂਦਾ ਹੈ, ਕੋਈ ਹੋਰ ਵਸਤੂਆਂ ਲੈ ਕੇ ਆਉਂਦਾ ਹੈ, ਤੇ ਗੁਰੂ ਰਾਮਦਾਸ ਮੈਂ ਤੇਰੇ ਦਰ ਤੇ ਚੜਾਉਣ ਲਈ ਆਪਣਾ ਸੀਸ ਲੈ ਕੇ ਆ ਰਿਹਾ ਹਾਂ, ਮੇਰੀ ਭੇਟਾ ਪ੍ਰਵਾਨ ਕਰਨੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਜਥਾ ਲੈ ਕੇ ਉੱਥੋਂ ਤੁਰੇ ਜਿੱਥੇ ਗੁਰਦੁਆਰਾ ਟਾਹਲਾ ਸਾਹਿਬ ਹੈ ਤਰਨਤਾਰਨ ਰੋਡ ਦੇ ਉੱਤੇ, ਉੱਥੇ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਸਾਂਝੇ ਵਾਰ ਨਾਲ ਜਿਹੜਾ ਸੀਸ ਸੀ ਉਹ ਧੜ ਤੋਂ ਅਲੱਗ ਹੁੰਦਾ ਹੈ। ਕਈ ਤਰ੍ਹਾਂ ਦਾ ਜੋ ਰਵਾਇਤ ਦੇ ਮੁਤਾਬਕ ਕਿਹਾ ਜਾਂਦਾ ਹੈ ਕਿ ਹੋਣੀ ਨੇ ਤਾਨਾ ਮਾਰਿਆ, ਪਰ ਇੱਕ ਨਿਹੰਗ ਸਿੰਘ ਨੇ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਹੱਲਾਸ਼ੇਰੀ ਦਿੱਤੀ ਕਿ ਬਾਬਾ ਜੀ ਉੱਠੋ, ਇੱਥੋਂ ਅੰਮ੍ਰਿਤਸਰ ਸਾਹਿਬ ਹਾਲੇ ਪੰਜ ਮੀਲ ਦੂਰ ਹੈ, ਤੁਸੀਂ ਅਰਦਾਸ ਕਰਕੇ ਚੱਲੇ ਸੀ, ਸੀਸ ਦਾ ਚੜਾਵਾ ਗੁਰੂ ਰਾਮਦਾਸ ਜੀ ਮਹਾਰਾਜ ਤੇਰੇ ਦਰ ਤੇ ਆ ਕੇ ਚੜਾਉਣਾ ਹੈ। ਤੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਆਪਣੇ ਖੱਬੇ ਹੱਥ ਦੀ ਤਲੀ ਤੇ ਆਪਣਾ ਸੀਸ ਰੱਖਿਆ। ਇਹ ਵੀ ਕਿਹਾ ਜਾਂਦਾ ਕਿ ਬਾਬਾ ਜੀ ਦਾ ਸੀਸ ਲੱਥਾ ਹੀ ਨਹੀਂ। ਜਿਹੜੇ ਪ੍ਰਾਪੇਗੰਡਾ ਕਰਨ ਵਾਲੇ ਨੇ ਨਾ, ਉਹ ਕਹਿੰਦੇ ਬਾਬਾ ਜੀ ਦਾ ਸੀਸ ਲੱਥਾ ਹੀ ਨਹੀਂ, ਬਾਬਾ ਜੀ ਨੇ ਸੀਸ ਤਲੀ ਤੇ ਧਰਿਆ ਹੀ ਨਹੀਂ। ਲੋਕ ਇਤਿਹਾਸ ਨੂੰ ਇਤਿਹਾਸ ਕਰਕੇ ਸੱਚ ਕਰੀ ਜਾ ਰਹੇ ਨੇ, ਪਰ ਸਾਡੇ ਵਿੱਚ ਕਈ ਇਹੋ ਜਿਹੇ ਵੜੇ ਹੋਏ ਨੇ, ਉਹ ਕਹਿੰਦੇ ਕਿ ਨਹੀਂ ਇਤਿਹਾਸ ਹੀ ਗਲਤ ਹੈ, ਉਹ ਇਤਿਹਾਸ ਨੂੰ ਗਲਤ ਕਰਕੇ ਪੇਸ਼ ਕਰ ਰਹੇ ਨੇ। ਇੱਥੇ ਆ ਕੇ ਦੋ ਤਿੰਨ ਦਿਨ ਪਹਿਲਾਂ ਮੇਰਾ ਕੁਛ ਐਸੇ ਲੋਕਾਂ ਨਾਲ ਵੀ ਮੇਲ ਹੋਇਆ। ਗੁਰਮੁਖੋ, ਜਿਹੜੀ ਗੱਲ ਮੈਂ ਤੁਹਾਨੂੰ ਕਹਿਣ ਲੱਗਾ ਇਹ ਬੜੀ ਦਿਲ ਕੰਬਾਊ ਗੱਲ ਹੈ ਔਰ ਸਾਨੂੰ ਸਾਰਿਆਂ ਨੂੰ ਬੜੇ ਸੁਚੇਤ ਹੋ ਕੇ ਰਹਿਣ ਦੀ ਲੋੜ ਹੈ ਕਿ ਕਿੱਥੋਂ ਤੱਕ ਪੰਥ ਵਿਰੋਧੀ ਤਾਕਤਾਂ ਸਾਡੇ ਚਿਹਰਿਆਂ ਦੇ ਅੰਦਰ ਘੁਸਪੈਠ ਕਰ ਚੁੱਕੀਆਂ ਨੇ। ਇੱਕ ਵਿਅਕਤੀ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜੇਕਰ ਸਿੱਖੀ ਦਾ ਫੈਲਾਓ ਕਰਨਾ ਤੇ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਅਪਣਾਉਣਾ ਚਾਹੀਦਾ ਹੈ। ਮੈਂ ਉਹਨੂੰ ਆਖਿਆ ਕਿ ਕੀ ਗੱਲ, ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਿਚਾਰਧਾਰਾ ਫਲਸਫਾ ਗੁਰੂ ਨਾਨਕ ਸਾਹਿਬ ਤੋਂ ਵੱਖ ਕਰਕੇ ਵੇਖਦਾ ਤੇ ਗੁਰੂ ਨਾਨਕ ਸਾਹਿਬ ਤੇ ਕਲਗੀਧਰ ਪਾਤਸ਼ਾਹ ਵੱਖ-ਵੱਖ ਸਨ। ਔਰ ਉਸੇ ਬੰਦੇ ਨੇ ਫੇਰ ਦੁਬਾਰਾ ਇੱਕ ਹੋਰ ਸਵਾਲ ਕੀਤਾ, ਕਹਿੰਦਾ ਕਿ ਜੇਕਰ ਗੁਰੂ ਸਾਹਿਬ ਨੇ ਗੁਰਬਾਣੀ 'ਚ ਲਿਖਿਆ ਹੈ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਕਹਿੰਦੇ ਪਹਿਲੇ ਗੁਰੂ ਸਾਹਿਬ ਨੇ ਬਾਣੀ ਉਚਾਰੀ ਹੈ, ਦੂਜੇ ਨੇ ਉਚਾਰੀ ਹੈ, ਤੀਜੇ ਨੇ ਉਚਾਰੀ ਹੈ, ਚੌਥੇ ਨੇ ਉਚਾਰੀ ਹੈ, ਪੰਜਵੇਂ ਨੇ ਉਚਾਰੀ ਹੈ। ਉਹ ਕਹਿੰਦਾ ਕਿ ਛੇਵੇਂ, ਸੱਤਵੇਂ, ਅੱਠਵੇਂ ਇਹਨਾਂ ਨੇ ਗੁਰਬਾਣੀ ਨਹੀਂ ਉਚਾਰੀ, ਫਿਰ ਇਹਨਾਂ ਨੂੰ ਗੁਰੂ ਬਣਾਉਣ ਦੀ ਕੀ ਲੋੜ ਸੀ? ਇੱਥੋਂ ਤੱਕ ਇਹ ਲੋਕ ਸਾਡੇ ਅੰਦਰ ਘੁਸਪੈਠ ਕਰ ਚੁੱਕੇ ਨੇ। ਇਹਨਾਂ ਚਿਹਰਿਆਂ ਤੋਂ ਸਾਨੂੰ ਗੁਰਮੁਖ ਸੁਚੇਤ ਹੋਣ ਦੀ ਲੋੜ ਹੈ। ਸਿਮਰਨ ਕਰਨਾ ਕਹਿੰਦੇ ਰਿਪੀਟੇਸ਼ਨ ਹੈ, ਨਹੀਂ ਕਰਨਾ ਚਾਹੀਦਾ। ਹੁਣੇ ਤੁਸੀਂ ਜਾਪ ਕੀਤਾ ਹੈ, ਸੁਖਮਨੀ ਸਾਹਿਬ ਜੀ ਦੀ ਪਹਿਲੀ ਅਸ਼ਟਪਦੀ ਸਾਰੀ ਸਿਮਰਨ ਤੇ ਹੈ। ਜੇਕਰ ਸਿਮਰਨ ਕਰਨਾ ਰਿਪੀਟੇਸ਼ਨ ਹੈ ਤੇ ਸਾਹ ਲੈਣਾ ਰਿਪੀਟੇਸ਼ਨ ਨਹੀਂ, ਪ੍ਰਸ਼ਾਦਾ ਛਕਣਾ ਰਿਪੀਟੇਸ਼ਨ ਨਹੀਂ, ਕੱਪੜੇ ਪਹਿਨਣਾ ਰਿਪੀਟੇਸ਼ਨ ਨਹੀਂ, ਰੋਜ਼ ਕੰਮ ਤੇ ਜਾਣਾ ਰਿਪੀਟੇਸ਼ਨ ਨਹੀਂ। ਐਸਾ ਗਲਤ ਪ੍ਰਾਪੇਗੰਡਾ ਸਾਡੇ ਅੰਦਰ ਐਸੇ ਲੋਕ ਘੁਸਪੈਠ ਕਰਕੇ ਕਰ ਰਹੇ ਨੇ। ਇਹਨਾਂ ਲੋਕਾਂ ਤੋਂ ਗੁਰਮੁਖੋ ਹਮੇਸ਼ਾ ਸੁਚੇਤ ਰਹਿਣ ਦੀ ਲੋੜ ਹੈ, ਇਹਨਾਂ ਨੂੰ ਸਮਝਣ ਦੀ ਲੋੜ ਹੈ।
ਇਸ ਵਿਸ਼ੇਸ਼ ਮੌਕੇ ਤੇ ਗਿਆਨੀ ਭੁਪਿੰਦਰ ਸਿੰਘ ਵੱਲੋਂ ਸਿੱਖ ਇਤਿਹਾਸ ਤੇ ਚਾਨਣਾ ਪਾਉਂਦਿਆਂ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਅਤੇ ਉਹਨਾਂ ਦੇ ਸਾਥੀਆਂ ਦਾ ਗੁਰੂ ਘਰ ਪਹੁੰਚਣ ਤੇ ਤੇ ਸਾਧ ਸੰਗਤ ਦੇ ਨਾਲ ਸਾਂਝ ਪਾਉਣ ਤੇ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਇਸ ਵਿਸ਼ੇਸ਼ ਮੌਕੇ ਤੇ ਸਿੰਘ ਸਾਹਿਬ ਗਿਆਨੀ ਰਘੁਵੀਰ ਸਿੰਘ ਜੀ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ।
ਜੁਗੋ ਜੁਗ ਅਟਲ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜੋ ਪਹਿਲੀ ਵਾਰ ਪ੍ਰਕਾਸ਼ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋਇਆ, ਤਾਂ ਜਿਸ ਪੁਰਸ਼ ਦੇ ਸੀਸ ਦੇ ਉੱਤੇ ਮਹਾਰਾਜ ਜੀ ਨੇ ਇਹ ਗ੍ਰੰਥ ਸਾਹਿਬ ਦੀ ਸੇਵਾ ਲੈ ਕੇ ਹਰਿਮੰਦਰ ਸਾਹਿਬ ਵਿਖੇ ਲਿਆਣ ਕੇ ਜਿਨ੍ਹਾਂ ਪਾਸੋਂ ਪ੍ਰਕਾਸ਼ ਕਰਾਇਆ, ਆਪਾਂ ਸਾਰੇ ਜਾਣਦੇ ਹਾਂ ਕਿ ਉਹ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਸੋ ਉਹਨਾਂ ਦੇ ਸਥਾਨ ਦੇ ਉੱਤੇ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਦੀ ਸੇਵਾ ਨਿਭਾਉਣ ਵਾਲੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਇਸ ਸਮੇਂ ਮੌਜੂਦਾ ਜਥੇਦਾਰ ਸਾਹਿਬਾਨ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜੋ ਸਾਡੇ ਪਾਸ ਉਚੇਚੇ ਤੌਰ ਤੇ ਸਾਡੇ ਸੱਦੇ ਤੇ ਉੱਤੇ ਅਮਰੀਕਾ ਇੱਥੇ ਨਿਊਯਾਰਕ ਦੀ ਫੇਰੀ ਤੇ ਪਹੁੰਚੇ। ਸਾਡਾ ਸੁਭਾਗ ਹੈ ਕਿ ਸਾਨੂੰ ਮਹਾਰਾਜ ਨੇ ਮਾਣ ਬਖਸ਼ਿਆ ਹੈ। ਜਿਹੜਾ ਬਾਬਾ ਅੱਜ ਵੀ ਗੁਰੂ ਰਾਮਦਾਸ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ ਖਲੋਤਾ ਹੈ, ਸੇਵਾ ਨਿਭਾਉਂਦਾ, ਉਹਦੇ ਸਥਾਨ ਦੇ ਉੱਤੇ ਸਿੰਘ ਸਾਹਿਬ ਜੀ ਹੁਣਾਂ ਦਾ ਆਉਣਾ ਸਾਡੇ ਵਾਸਤੇ ਬੜੀ ਵੱਡੀ ਮਾਣ ਦੀ ਗੱਲ ਹੈ। ਸੋ ਅਸੀਂ ਜਿੱਥੇ ਸਿੰਘ ਸਾਹਿਬ ਜੀ ਹੁਣਾਂ ਨੂੰ ਔਰ ਉਹਨਾਂ ਦੇ ਨਾਲ ਉਹਨਾਂ ਦੇ ਪੀਏ ਭਾਈ ਭਗਵਾਨ ਸਿੰਘ ਜੀ ਜਿਹੜੇ ਉਚੇਚੇ ਤੌਰ ਤੇ ਪਹੁੰਚੇ ਨੇ, ਉਹਨਾਂ ਸਾਰਿਆਂ ਨੂੰ ਅਸੀਂ ਅਮਰੀਕਾ ਦੀ ਨਿਊਯਾਰਕ ਦੀ ਸੰਗਤ ਵੱਲੋਂ ਜੀ ਆਇਆਂ ਆਖਦੇ ਹਾਂ। ਸੋ ਉੱਥੇ ਸਾਧ ਸੰਗਤ ਜੀ, ਸਾਨੂੰ ਪਤਾ ਹੈ ਬਹੁਤ ਲੰਬੇ ਸਮੇਂ ਤੋਂ ਤੁਸੀਂ ਗੁਰੂ ਕੀ ਗੋਦੀ ਵਿੱਚ ਬੈਠੇ ਹੋ, ਚਾਰ ਘੰਟਿਆਂ ਦੇ ਚੁਪਹਿਰੇ ਦੀ ਸੇਵਾ ਵੀ ਪ- ਕੀਤੀ ਹੈ, ਪਹਿਲਾਂ ਵੀ ਬਾਣੀਆਂ ਔਰ ਸਮਾਗਮਾਂ ਦੇ ਵਿੱਚ ਤੁਸੀਂ ਹਾਜ਼ਰ ਹੋਏ ਹੋ। ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਇਸ ਸਮੇਂ ਦੇ ਉੱਤੇ ਜਿਹੜੇ ਇਹ ਪਤਵੰਤੇ ਸੱਜਣ ਸਾਡੀ ਕੌਮ ਦੇ ਪੋਪ।
ਕੌਮ ਦੀ ਸਿਰਮੌਰ ਹਸਤੀ, ਸਾਡੇ ਸਿਰ ਦਾ ਤਾਜ, ਜਿਨ੍ਹਾਂ ਵੱਲ ਸਾਡੀਆਂ ਸਦਾ ਅੱਖਾਂ ਰਹਿੰਦੀਆਂ ਨੇ ਕਿ ਕੀ ਉੱਥੋਂ ਹੁਕਮ ਆਏਗਾ, ਕੀ ਸਾਨੂੰ ਪਿਆਰ ਬਖਸ਼ਣਗੇ। ਭਾਵੇਂ ਹਰਮੰਦਰ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ ਹੁਕਮਨਾਮਾ ਲੈਂਦੇ ਹੋਣ ਤਾਂ ਵੀ ਸਾਡਾ ਸਿਰ ਝੁਕਦਾ ਹੈ, ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਆਦੇਸ਼ ਕਰਦੇ ਹੋਣ ਉਦੋਂ ਵੀ ਸਾਡਾ ਸਿਰ ਝੁਕਦਾ ਹੈ। ਸੋ ਉਸ ਮਹਾਨ ਸ਼ਖਸੀਅਤ ਦੇ ਸਾਨੂੰ ਦਰਸ਼ਨ ਕਰਨ ਅਤੇ ਉਹਨਾਂ ਦੇ ਬਚਨ ਸਰਵਣ ਕਰਨ ਦਾ ਸੁਭਾਗ ਅਵਸਰ ਪ੍ਰਾਪਤ ਹੋ ਰਿਹਾ ਹੈ। ਸੋ ਮੈਂ ਉਚੇਚੇ ਤੌਰ ਦੇ ਉੱਤੇ ਜਿਨ੍ਹਾਂ ਵੀ ਵੀਰਾਂ ਭੈਣਾਂ ਨੇ ਇਸ ਸਮਾਗਮ ਨੂੰ ਬਣਾਉਣ ਦੇ ਵਿੱਚ ਸਾਡਾ ਸਹਿਯੋਗ ਦਿੱਤਾ ਹੈ, ਉਹਨਾਂ ਸਾਰਿਆਂ ਦਾ ਦਿਲਾਂ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦਾ ਹਾਂ।
ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਹਿੱਕਸਵਿਲ ਵੱਲੋਂ ਗਿਆਨੀ ਭੁਪਿੰਦਰ ਸਿੰਘ ਅਤੇ ਪੂਰੀ ਸੰਗਤ ਵਧਾਈ ਦੀ ਪਾਤਰ ਹੈ, ਜਿਨ੍ਹਾਂ ਵੱਲੋਂ ਸਮੇਂ-ਸਮੇਂ ਤੇ ਸਿੱਖ ਪੰਥ ਦੀਆਂ ਸਿਰਮੌਰ ਸ਼ਖਸੀਅਤਾਂ ਨੂੰ ਗੁਰੂ ਘਰ ਵਿਖੇ ਬੁਲਾਇਆ ਜਾਂਦਾ ਹੈ। ਇਸ ਸਦਕਾ ਸਾਰੀ ਸੰਗਤ ਨੂੰ ਜਿੱਥੇ ਪੰਥ ਪ੍ਰਸਿੱਧ ਸ਼ਖਸੀਅਤਾਂ ਨਾਲ ਮਿਲਣ ਦਾ ਮੌਕਾ ਮਿਲਦਾ ਹੈ, ਉੱਥੇ ਹੀ ਸੰਗਤ ਗਿਆਨ ਭਰਪੂਰ ਜਾਣਕਾਰੀ ਹਾਸਲ ਕਰਕੇ ਗਦਗਦ ਹੋ ਉੱਠਦੀ ਹੈ। ਸੋ ਅਮਿਤ ਪੈੜਾ ਛੱਡਦਾ ਇਹ ਪ੍ਰੋਗਰਾਮ ਬਹੁਤ ਹੀ ਯਾਦਗਾਰ ਹੋ ਨਿਬੜਿਆ। ਨਿਊਯਾਰਕ ਤੋਂ ਗਿੱਲ ਪ੍ਰਦੀਪ ਦੀ ਰਿਪੋਰਟ, global Punjab TV.
ਹੁਣ ਤੁਸੀਂ ਦੇਖ ਸਕਦੇ ਹੋ global Punjab ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, ਰੋਕੂ ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।